ਹਾਂ ਜੀ ਅਨਸਰ ਦੇਖੋ ਸ਼ੁਕਰਾਨਾ ਹਰ ਪਲ ਹਰ ਵਕਤ ਕਰਨਾ ਚਾਹੀਦਾ ਗੁਰੂ ਦੀ ਮਿਹਰ ਦਾ ਪੀਪਲ ਟੂ ਪੀਪਲ ਕੰਟੈਕਟ ਦਾ ਸਮ੍ਰiddhi ਦਾ ਔਰ ਅਸੰਖਿਆ ਸੰਭਾਵਨਾਵਾਂ ਜਿਹੜੀਆਂ ਇਹ ਲੰਘਾ ਲੈ ਕੇ ਆਇਆ ਮੈਂ ਅਜੇ ਵੀ ਇਸ ਲੰਘੇ ਦੀ ਜਿਹੜੀ ਪੋਟੈਂਸ਼ੀਅਲ ਹੈ ਨਾ ਉਹਨੂੰ ਅਨਲੌਕ ਦੇ ਇਨੂੰ ਜੇ ਨਾ ਅਸੀਂ ਅਨਲੌਕ ਕਰ ਲਾਂਗੇ ਇਹ ਉਹਨਾਂ ਮਾਨਵਤਾ ਦਾ ਭਲਾ ਕਰੇ ਪੌਣੀ ਸਦੀ ਪਹਿਲਾਂ ਅਸਾਂ ਸਰਹੱਦਾਂ ਉੱਤੇ ਕੱਢ ਲਈਆਂ ਕੰਧਾਂ ਤੇ ਜੇ ਕੱਢ ਲਈਆਂ ਕੰਧਾਂ ਇਹਨੂੰ ਸਰਾਵਾਂ ਜਾਂ ਮੈਂ ਨਿੰਦਾ ਜੇ ਕੱਢ ਲਈਆਂ ਕੰਧਾਂ ਇਹਨੂੰ ਸਰਾਵਾਂ ਜਾਂ ਮੈਂ ਨਿੰਦਾ ਪਰ ਯਾਰੋ ਇੱਕ ਗੱਲ ਆਖਣੀ ਮੈਂ ਖਾਸ ਚਾਹਣਾ ਕੰਦਾ ਹੋਣ ਕੰਦਾ ਹੋਣ ਉੱਤੇ ਮੂਰਤਾਂ ਪਿਆਰੀਆਂ ਵੀ ਹੋਣ ਕੰਦਾ ਹੋਣ ਉੱਤੇ ਮੂਰਤਾਂ ਪਿਆਰੀਆਂ ਵੀ ਹੋਣ ਮੈਂ ਇਸ ਜਹਾਨ ਦੇ ਪੀਸ ਦੀ ਗੱਲ ਕਰਨਾ ਇਸ ਜਹਾਨ ਦੇ ਪੀਸ ਆਫ ਦਾ ਵਰਲਡ ਅੱਜ ਤੁਸੀਂ ਦੇਖੋ ਯੂਕਰੇਨ ਦੀ ਜੰਗ ਚੱਲ ਰਹੀ ਹੈ ਅੱਛਾ ਔਰ ਕਈ ਵਾਰ ਛੋਟੀ ਜਿਹੀ ਚਿੰਗਾਰੀ ਜੰਗਲ ਜਲਾ ਕੇ ਰਾਹ ਜੰਗਲ ਜਲਾ ਕੇ ਰਾਹ ਚਿੰਗਾਰੀਆਂ ਵੱਧੀਆਂ ਵੱਧੀਆਂ ਮਸ਼ਾਲਾਂ ਬਣ ਗਈ ਅੱਗ ਵੱਧਦੀ ਫਿਰ ਲਪਟਾਂ ਚ ਲੈ ਲੈਂਦੇ ਫਿਰ ਈਰਾਨ ਔਰ ਸਾਡੇ ਨੇਬਰ ਦੇ ਨਾਲ ਥੋੜੀ ਬੋਟਲੀ ਜੰਗ ਫਿਰ ਫਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ ਮਜ਼ਲੂਮ ਔਰਤਾਂ ਉਹਨਾਂ ਦੀ ਜਦੋਂ ਮੌਤ ਦੇਖਦਾ ਛੋਟੇ ਛੋਟੇ ਬੱਚੇ ਮੈਂ ਸੋਚਦਾ ਇਹ ਕੱਲ ਦਾ ਜੰਮਿਆ ਜਵਾਕ ਇਹਦਾ ਕੀ ਕਸੂਰ ਹੈ ਇਹ ਜੰਗ ਕੋਈ ਹੱਲ ਹੈ ਕੀ ਹੱਲ ਕੱਢ ਲਿਆ ਸੀ ਦੱਸੋ ਹੱਲ ਟੇਬਲ ਤੇ ਨਿਕਲ ਹੱਲ ਪਿਆਰ ਮੁਹੱਬਤ ਨਾਲ ਇੱਕ ਕਦਮ ਅੱਗੇ ਵਧ ਕੇ ਇੱਕ ਕਦਮ ਪਿੱਛੇ ਹੋ ਕੇ ਨਿਕਲਣਗੇ ਇਸ ਕਰਕੇ ਮੈਂ ਚਾਹਣਾ ਮੇਰੀ ਇਹ ਖੁਆਇਸ਼ ਹੈ ਮੇਰੀ ਇਹ ਤਮੰਨਾ ਹੈ ਕੀ ਯੂਨੋ ਯੂਨਾਈਟਿਡ ਨੇਸ਼ਨਸ ਆਰਗੇਨਾਈਜੇਸ਼ਨ ਉਹ ਤਕੜੀ ਹੋਵੇ ਉਹ ਸਾਰਿਆਂ ਤੋਂ ਵੱਡੀ ਸਰਕਾਰ ਅਸੀਂ ਕਹਿੰਦੇ ਸਰਕਾਰ ਸਟੇਟਾਂ ਦੀ ਉੱਤੇ ਲੋਕ ਸਭਾ ਦੇ ਵਿੱਚ ਐਮਪੀਆ ਦੀ ਉਹ ਦੁਨੀਆ ਦੀ ਸਭ ਤੋਂ ਵੱਡੀ ਸਰਕਾਰ ਯੂਨ ਐ ਯੂਨਾਈਟਿਡ ਨੇਸ਼ਨਸ ਉਹਨੂੰ ਐਮ ਪਾਵਰ ਕਰਕੇ ਅੱਜ ਜ਼ਰੂਰਤ ਹੈ ਇੰਟਰਵਿਨ ਕਰਨ ਦੀ ਫॉर ਵਰਲਡ ਪੀਸ ਇਹੀ ਬਾਬੇ ਨਾਨਕ ਜਗਤਗੁਰੂ ਬਾਬਾ ਨਾਨਕ ਅਮਨ ਮਾਨ ਕਿਹ ਕੋਈ ਅਮਨ ਮਾਨ ਜਿੱਥੇ ਹੋਏਗਾ ਜਿੱਥੇ ਜ਼ਿੰਦਗੀ ਦਾ ਮੁੱਲ ਹੋਏਗਾ ਜਦੋਂ ਮੈਂ ਪਹਲਾ ਸਤੀਨ ਨੂੰ ਦੇਖਦਾ ਜਦੋਂ ਮੈਂ ਆ ਬੰਬੂ ਦੇਖਦਾ ਅੱਜ ਕੱਲ ਤੇ ਜੰਗਾਂ ਬਾਰਡਰਾਂ ਦੀਆਂ ਥੋੜਾ ਨ ਰਹਿ ਗਈਆਂ ਕਿੱਥੇ ਬੈਠੇ ਆ ਬਟਨ ਦੱਬਿਆ ਕਿੱਥੇ ਕੀ ਕਿਧਰੋਂ ਗਈ ਕਿਧਰ ਨੂੰ ਕੀ ਹੋ ਗਿਆ ਇਸ ਕਰਕੇ ਇਹ ਸਾਰੀਆਂ ਮੰਗਾ ਮੈਂ ਬਾਰਮ-ਬਾਰ ਰੱਖੂ ਹਰ ਥਾਂ ਰੱਖੂੰ ਭਾਈ ਸਾਡੇ ਨਾਲ ਜਿਹੜੇ ਵਿਕਰੇ ਨੇ ਨਾ ਉਹਦੇ ਕਰਕੇ ਅਸੀਂ ਸਾਡੀ ਕਿਸਮਤ ਤੇ ਤਾਲੇ ਲੱਗਿਆ ਇਹ ਤਾਲੇ ਖੋਲੋ ਅਨਲੌਕ ਦਿਸ ਪੈਂਚਰ ਜੇ ਕਰਾਚੀ ਬੰਬੇ ਖੁੱਲ੍ਹ ਐ ਤੇ ਟੈਗ ਦੇ ਉਧਰ ਨੂੰ ਹੋਏ ਲੋ ਤਾਂ ਭਾਈ ਫਿਰ ਲਾਹੌਰ ਤੇ ਅੰਮ੍ਰਿਤਸਰ 22 ਕਿਲੋਮੀਟਰ ਸਮਾਨ ਕਿਉਂ ਨਾ ਜਾਵੇ ਭਾਈ 1000 ਕਿਲੋਮੀਟਰ 2200 ਕਿਲੋਮੀਟਰ ਮੰਦਰਾਪੋਰਟ ਤੇ ਕਿਉਂ ਟਕੇ ਮੰਦਰਾਪੋਰਟ ਤੇ ਕੀ ਖਾਸ ਗੱਲ ਆ ਵੀ ਹੈ ਇਹ ਲਾਹੌਰ ਕਿਉਂ ਨਾ ਜਾਵੇ ਸਦਾ ਸਮਾਨ ਜਿਵੇਂ ਜਾਂਦਾ ਹੁੰਦਾ ਕੰਦਾ ਅੰਨੀਆ ਨਾ ਹੋਣ ਬੂਹੇ ਬਾਰੀਆਂ ਵੀ ਹੋਣ ਤੇ ਬੂਹੇ ਬਾਰੀਆਂ ਚ ਬੂਹੇ ਪਾਰੀਆਂ ਚ ਲੰਘ ਆਵੇ ਦੋਸਤੀ ਤੇ ਪਿਆਰ ਬੂਹੇ ਬਾਰੀਆਂ ਚੋਂ ਲੰਘ ਆਵੇ ਦੋਸਤੀ ਤੇ ਪਿਆਰ ਉਹ ਸਾਡਾ ਮੇਲਜੋਲ ਰਵੇ ਸਾਡਾ ਮੇਲਜੋਲ ਰਵੇ ਯਾਰੋ ਬਦੇ ਫਣਜ ਬਪਾ ਬਦੇ ਫਣਜ ਬਪਾ ਇਹ ਸਨੇਹ ਹੈ ਪਾਪੇ ਦਾ ਇਹ ਉਸ ਪਾਰਸ ਦਾ ਜਿਹੜਾ ਛੂੜਾ ਨਾ ਉਹਦੇ ਚ ਗੌਰਵ ਦਾ ਸੰਚਾਰ ਕਰਦਾ ਸਿੱਧੂ ਦੀ ਕੀ ਔਕਾਤ ਹੈ ਤੇ ਰੱਖ ਦੇ ਨਾ ਉਸ ਘਰ ਦਾ ਨੌਕਰ ਚਾੱਕ ਕਰਾ ਕੂਕ ਕਰ ਵਫਾਦਾਰੀ ਕਰਦਾ ਯਾਰ ਜਹਾ ਗੱਲ ਤਾਂ ਪੂਰੀ ਕਰ ਲੈ ਮੈਂ ਗੱਲ ਸਮੁੰਦਰ ਦੀ ਕਰਦਾ ਇਹਨੂੰ ਟੋਪਿਕ ਨਾ ਸਿੱਕੀ ਨੁੱਪੱਥੇ ਇਹ ਦੋ ਮੁਲਕਾਂ ਦੀ ਗੱਲ ਨਹੀਂ ਇਹ ਕੁੱਲ ਜਹਾਨ ਦੀ ਗੱਲ ਕਰਦਾ ਇਹ ਗੱਲ ਸਿਰਫ ਲੰਘੇ ਦੀ ਨਹੀਂ ਇਹ ਗੱਲ ਸਿਰਫ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਇਹ ਗੱਲ ਤੇ ਕੁੱਲ ਜਹਾਨ ਦੀ ਹੈ ਇਹ ਉਹ ਮੁਕੱਦਸ ਜਗ੍ਹਾ ਹੈ ਜਿਨੇ ਅੰਮ੍ਰitsar ਨੂੰ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਬਣਾ ਕੇ ਰੱਖੀ ਸ਼ਤਾਬਦੀਆਂ ਸ਼ਤਾਬਦੀਆਂ ਕਿਉਂ ਕਿਉਂਕਿ ਅਸੀਂ ਸਿਲਕ ਰੂਟ ਤੋਂ ਜਾਂਦੇ ਸੀ ਹੋਰ ਅਖੀਰ ਤੱਕ ਉਜ਼ਬੇਕਿਸਤਾਨ ਕਜ਼ਾਕਿਸਤਾਨ ਰਸ਼ੀਆ ਯੁਰਪ ਸਾਰੀਆਂ ਥਾਵਾਂ ਤੇ ਬੁਫਾਰ ਚੱਲੂ। ਹੁਸ਼ਾਰਪੁਰੀਏ ਚਿੱਤੇ ਕੁੰਤੇ ਪਜਾਮੇ ਪਾ ਕੇ ਬਲਕ ਬੁਖਾਰੇ। ਉੱਥੇ ਘਰ ਵਾਲੀਆਂ ਵੀ ਹੁੰਦੀਆਂ। ਠੀਕ ਹੈ ਕਿ ਨਹੀਂ? ਉਹ ਜਿਹੜਾ ਸ਼ਬਦ ਜਿਹੜਾ ਸੁਖ ਛੱਜੂ ਦੇ ਚਾਰੇ ਨਾਲ ਬਲਕਨਾ ਬੁਖਾਰੇ ਉੱਥੋਂ ਤੇ। ਅੰਗਰੀ ਇੱਥੋਂ ਜਾਂਦੇ ਖਰਾਕ ਦੇਣੇ। ਧਲਾਮੀਆਂ ਕਾਲਜ ਖਾਕੀ ਖੇਡ ਕੇ ਸ਼ਾਮ ਨੂੰ ਵਾਪਸ। ਅੰਦੇ ਸਮਝੋ ਤਾਂ ਐਕਸਪ੍ਰੈਸ ਚੱਲਦੀ ਸੀ ਸ਼ੂਕਰੀ ਜਾਂਦੀ ਹੁੰਦੀ। ਦਿਲਾਂ ਨੂੰ ਜੋੜਦੀ ਜਾਂਦੀ। ਜੋੜਨ ਵਾਲੇ ਨੂੰ ਮਾਣ। ਤੋੜਨ ਵਾਲੇ ਨੂੰ। ਉਹ ਸਿਕਿਉਰਿਟੀ ਦਾ ਮਾਮਲਾ ਭਾਈ ਸ਼ਨਾਖ ਤੋਂ ਹੀ ਹੋਈ ਹੈ ਪਾਸਪੋਰਟ ਵਾਲਿਆਂ ਦੀ। ਐਸਐਸਪੀ ਸ਼ਨਾਖ ਕਰ ਤੱਕ। ਠੀਕ ਹੈ ਕਿ ਨਹੀਂ? ਸਵਾਲ ਇਹ ਹੈ ਕਿ ਬਾਬੇ ਦਾ ਸਨੇਹਾ ਜੋੜਨ ਦਾ ਸਨੇਹਾ ਤੇ ਅਮਨ-ਅਮਾਨ ਦਾ ਸਨੇਹਾ। ਪਿਆਰ ਮੁਹੱਬਤ ਦਾ ਸਨੇਹਾ। ਅਪਸੀ ਭਾਈਚਾਰੇ ਦਾ ਸਨੇਹਾ ਪੀਸ ਬਿਗੇਟ પ્રોਸਪਰ ਜਿੱਥੇ ਅਮਨ ਮਾਨ ਹੋਊ ਉੱਥੇ ਬਿਜ਼ਨਸ ਹੋਊ ਵਪਾਰ ਹੋਊ ਉੱਥੇ ਛੋਟਾ ਵਪਾਰੀ ਪੰਪੂ ਉੱਥੇ ਇਕਨੋਮਿਕ ਫਾਇਦੇ ਦੇ ਨਾਲ ਆਪਸੀ ਸਾਂਝ ਪੰਪੂ ਇਹ ਪੀਪਲ ਟੂ ਪੀਪਲ ਕੰਟੈਕਟ ਜਿਹੜਾ ਇਸ ਲੰਘੇ ਇੱਕ ਪਰਮਾਨ ਹੈ ਕਿ ਜ਼ਬਾਨਾਂ ਇੱਕ ਨੇ ਥਾਣ ਪਾਣ ਇੱਕ ਹੈ ਜ਼ਬਾਨਾਂ ਇੱਕ ਨੇ ਖਾਣ-ਪਾਣ ਇੱਕ ਹੈ। ਸਾਡੀਆਂ ਤਾਂ ਗਾਲਾਂ ਵੀ ਇੱਕ ਨੇ। ਕੌਟ ਟੱਪੇ ਇੱਕ ਨੇ। ਠੀਕ ਹੈ ਕਿ ਨਹੀਂ? ਪਾਵਾਂ ਵੱਜੇ ਹੋਣ, ਪਾਵਾਂ ਚੀਮੇ ਹੋਣ। ਜਾਤਾਂ ਕੋ ਉਤਰ ਇੱਕ ਨੇ। ਹੈ ਕਿ ਨਹੀਂ? ਕਲਚਰ ਇੱਕ ਹੈ। ਤੇ ਤੁਸੀਂ ਦੇਖੋ ਹਸਪਿਟੈਲਿਟੀ। ਜਾ ਕੇ ਹੱਥਾਂ ਦੇ ਚੁੱਕੇ, ਪਲਕਾਂ ਦੇ ਉੱਤੇ। ਤੇ ਮਿੱਤਰ ਪਿਆਰੇ ਜਿਹੜਾ ਟ੍ਰੇਡ ਦਾ ਪੋਟੈਂਸ਼ੀਅਲ ਹੈ ਨਾ 37 ਬਿਲੀਅਨ ਯੂ ਐਸ ਡਾਲਰ ਹੈ। 73 ਬਿਲੀਅਨ ਇਕ ਬਿਲੀਅਨ ਤੇ 100 ਕਰੋੜ ਆਉਂਦਾ ਹੈ 37 ਬਿਲੀਅਨ ਯੂ ਐਸ ਡਾਲਰ ਆ ਅਸੀਂ ਸਿਰਫ 2 ਬਿਲੀਅਨ ਯੂ ਐਸ ਡਾਲਰ ਤੱਕ ਪਹੁੰਚੋ ਸਿਰਫ 2 ਪਹਹਰਾ ਯਾਰ ਰਜੀਸ਼ ਉਹਦਾ ਜਿਉਂ ਰਾਜ ਹੁੰਦਾ ਨਾ ਇਹ ਅੱਜ 18 ਤੋਂ 20 ਕਰੋੜ ਵਾਦੀ ਹੁੰਦੀ ਨੌ ਜ਼ਿਲ੍ਹੇ ਨਾਰਥ ਵੈਸਟ ਫਰੰਟੀਅਰ ਪ੍ਰੋਫੈਂਸ ਦੋਹੇ ਪੰਜਾਬ ਖਰਾਚੀ ਸਭ ਕੁਝ ਵਿੱਚ ਸਮਝਿਆ ਕਿ ਨਹੀਂ ਔਰ ਉਸ ਰਾਜ ਦੇ ਵਿੱਚ ਇੱਕ ਫਹਾ ਨਹੀਂ ਲੱਗਿਆ ਇਸ ਨੂੰ ਇੱਕ ਤੂਫਾਨ ਸੀ ਇਹ ਦੇਖੋ ਇਦੋਂ ਵੱਡਾ ਅਮਨਮਾਨ ਦਾ ਕੀ ਪੈਗਾਮ ਹੈ ਹਰ ਧਰਮ ਦਾ ਸਮਾਨ ਹਰ ਧਰਮ ਦਾ ਸਨਮ ਕਾਸ਼ੀ ਵਿਸ਼ਵਨਾਥ ਜਾ ਕੇ ਵੀ ਮਹਾਰਾਜ ਜੀ ਸੋ ਢਾਈ ਮਹੀਨੇ ਦੀ ਸੇਵਾ ਕਰਕੇ ਸੋਨਾ ਚੜਾ ਕੇ ਆਏ ਉਹ ਵਕਤ ਯਾਦ ਆਉਂਦੇ ਆ ਤੇ ਦੂਸਰੀ ਅਹਿਮ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਉਹ ਇਦੋਂ ਵੀ ਵੱਡੀ ਤੁਸੀਂ ਕਿਤੇ ਇਹ ਨਾ ਸੋਚੋ ਕਿ ਇਹ ਜਿਹੜਾ ਬਾਰਡਰ ਹੈ ਇੱਥੇ ਮੈਂ ਦੋ ਮੁਲਕਾਂ ਦੀ ਗੱਲ ਹੀ ਕਰਨਾ ਹੈ ਕਮਾਂਤਰੀ ਹਵਾਈ ਅੱਡੇ ਤੋਂ ਕਮਾਂਤਰੀ ਫਲਾਈਟਾਂ ਦੇ ਆਪ ਮੈਂ ਰੁਕਣਾ ਨਹੀਂ ਆਉਂਦੀ ਮੈਂ ਗੱਲ ਵੱਡੀ ਕਰਨਾ ਤਾਂ ਹੀ ਮੈਂ ਕਹਿੰਦਾ ਸਮੁੰਦਰਾਂ ਦੀ ਗੱਲ ਕਰੀਏ ਹੈ ਗੱਲ ਵੱਡੀ ਕਰੀਏ ਛੋਟੀਆਂ ਗੱਲਾਂ ਕਰਕੇ ਖਿੜੀ ਲਾਉਣ ਸੀ ਸਾਹਿਬ ਜਿਹੜਾ ਜਦੋਂ ਇਸ ਨਾਲ ਮਿੱਟੀ ਤੋਂ ਤੱਕ ਜੁੜੇ ਰਹੇ ਹੋ ਇਸ ਨੂੰ ਘਰਵਾਲੇ ਬੇਟੇ ਸਾਰਾ ਹੀ ਜਿਹੜਾ ਤੁਸੀ ਵੱਡੀ ਗੱਲ ਕਰਦੇ ਸੇਹਰਾ ਤੇ ਬਹੁਤ ਚੰਗਾ ਲੱਗਦਾ ਇੱਕ ਮਿੰਟ ਇਹਦੇ ਵਿੱਚ ਚਲੋ ਮੈਂ ਇੱਕ ਛੋਟੀ ਜਿਹੀ ਮਰਜ਼ੀ ਪਰ ਮੈਂ ਇਸ ਦੇ ਵਿੱਚ ਕੁਝ ਕੋਵਿਡ ਵੀ ਆ ਗਿਆ ਕੋਈ ਜਿਹੜੀ ਗੱਲ ਰਹੀ ਸੀ ਜਿੰਨਾ ਜਿਹੜੀ ਵੀ ਗੱਲ ਸੀ ਕਿੰਨਾ ਕਿੰਨੇ ਲੋਕਾਂ ਨੇ ਮਨਾਂ ਦੇ ਵਿੱਚ ਰਹੇ ਨੇ ਦੱਸੋ ਤੁਸੀਂ ਇਸ ਬਾਰੇ ਕੀ ਮੈਂ ਇਹ ਕਹਿਣਾ ਚਾਹਾਂ ਕਿ ਅਸਲੀ ਪੁੱਤ ਉਹਨੋਂ ਮਿਲਣਾ ਤੁਸੀਂ ਆਹਾਂ ਚ ਬੈਠੇ ਉਹ ਲੋਗ ਹੈ ਜਿਹੜੇ ਬਾਬੇ ਨੂੰ ਕਿਹਾਉਂਦੇ ਆ ਅੱਖ ਮੋਕੀਓ ਪ੍ਰਿਆ ਕਿ ਤੋ ਪ੍ਰਿਆ ਨਹੀਂ ਜਾਂਦਾ ਜਦੋਂ ਸਰਕਾਰਾਂ ਉਹਨਾਂ ਨੂੰ ਜਾਣਦੇ ਆ ਬਹੁਤ ਤੁਸੀਂ ਬੜੀਓ ਦੇਖਵਾ ਫੀਸ ਤੇ ਭਾਈ ਫੀਸ ਜਿਹੜੇ 50 60 ਹਜ਼ਾਰ ਕਰੋੜ ਖਾਈ ਤੁਰੇ ਜਾਂਦੇ ਆ ਉਸ ਤੋਂ 5 ਕਰੋੜ ਰੁਪਇਆ ਲਾ ਕੇ ਗਰੀਬ ਗੁਰਬੇ ਨੂੰ ਦਰਸ਼ਨ ਕਰਾ ਦੇਣ ਜਿਹੜੀ ਸੱਚੀ ਗੱਲ ਹੈ ਤੇ ਅੱਛੀ ਗੱਲ ਹੈ ਮੈਂ ਕੀ ਨਾ ਕੋਈ ਪਹਿਲ ਕਰੀ ਸਕੇ ਇਤੋਂ ਵੱਡਾ ਕਿਹੜਾ ਕਾਜ ਹੈ ਮੈਂ ਕਹਾਂ ਜੋ ਰੁਕੇ ਨਹੀਂ ਮਿਲਣ ਆਪ ਜੰਹ ਪਾਕਿਸਤਾਨ ਨੂੰ ਤੋਂ ਮਨੇ ਪ੍ਰਾਪਤ ਮੈਂ ਕਹਾਂ ਮੇਰੀ ਇੱਕ ਗੱਲ ਸੁਣੋ ਮੇਰੀ ਕੌਸ਼ਿਸ਼ ਇਹ ਮੇਰਾ ਪ੍ਰਯਾਸ ਵੀ ਹੈ ਸਮ੍ਰਿਤੀ ਅੰਮ੍ਰਿਤ ਸਮ੍ਰਿਤੀ ਕੇ ਦਾਅ ਉਂ ਜਦੋਂ ਤੁਸੀਂ ਪਿਛੜੇ ਲੋਕ ਮੈਨੂੰ ਪਹਿਲਾਂ ਪੁੱਛਿਆ ਗਿਆ ਸੀ ਕਿ ਭਾਈ ਜੇ ਅਸੀਂ ਗਰੀਬ ਗੁਰਬੇ ਪਿਛੜੇ ਲੋਕਾਂ ਦਾ ਭਲਾ ਕਰਨਾ ਤੇ ਕਿਵੇਂ ਕਰ ਸਕਦੇ ਹਾਂ ਇਹ ਜੀ ਬਾਰਡਰ ਤੋਂ ਜਾਂ ਫਿਰ ਮਾਰਕੀਟ ਦੱਸ ਦਿਓ ਪੰਜਾਂ ਸਾਲਾਂ ਚ ਮੈਂ ਆਖਰੀ ਗੱਲ ਕਰ ਪੰਜਾਂ ਸਾਲਾਂ ਦੇ ਵਿੱਚ 25 ਸਾਲਾਂ ਦੇ ਵਿੱਚ ਇਹ ਬਦਲਾਅ 950 ਦੇ ਡੀਜ਼ਲ ਦੀ ਕੀਮਤ ਪੰਜ ਅੱਜ ਕਿੰਨੀ ਕੰਨੀ ਆਜੀ 100 ਰੁਪਇਆ ਮਤਲਬ ਕਿੰਨਾ ਵਧ ਗਿਆ 20 ਮੈਂ ਕੀ ਸੰਕਲਪ ਕਰ ਰਹੇ ਨਾ ਨਾ 20 ਗੁਣਾ ਵੱਧ ਗਿਆ 20 ਗੁਣਾ ਤੇ ਭਾਈ ਜੱਟ ਦੀ ਐਮਐਸਪੀ ਕਿੰਨੀ ਵਧੀ ਉਹਦੋਂ 300 ਸੀ ਤੇ ਹੁਣ 1700 ਹਾਂਜੀ ਜਿਹੜਾ ਮਤਲਬ ਅਸੀਂ ਗੌਸਟ ਆ ਪ੍ਰੋਡਕਸ਼ਨ 20 ਗੁਣਾ ਵੱਧ ਤੇ ਉਹਦੀ ਇਨਕਮ 15 ਗੁਣਾ ਕਰ ਦਿੱਤੀ ਤੁਸੀਂ ਤਨਖਾਹਾਂ ਇੱਕ ਇੱਕ ਹਜ਼ਾਰ ਗੁਣਾ ਪ੍ਰਾਈਵੇਟ ਸੈਕਟਰ ਚ ਵਧਾ ਦਿੱਤੇ ਤੇ ਉਹਦੀ ਜਿਹੜੀ ਐਮਐਸਪੀ ਹੈ 40 ਰੁਪਏ ਵਧਾਉਨੇ ਹੋ ਤੇ ਪੈਸਟੀਸਾਈਡ ਤੇ ਮੈਨੇ ਹੋਰ ਦੇ ਉੱਤੇ 40% ਵਧਾ ਕੇ 40 ਦੇ ਕੇ 400 ਲੈ ਲਏ। ਫਿਰ ਜਦੋਂ ਲਾਸਟ ਵਾਲਾ ਇਲੈਕਸ਼ਨ ਆਉਂਦਾ ਫਿਰ ਕਹਿੰਦਾ 150 ਵਧਾਤੀ। ਉਹ ਭਾਈ ਦੱਸੋ ਜਾਂ ਤਾਂ ਮਾਰਕੀਟ ਦੇ ਦਿਓ ਜਾਂ ਕਿਸਾਨ ਦੀ ਇਨਕਮ ਡਬਲ ਕਰ ਦਿਓ ਤੇ ਜਾਂ ਫਿਰ ਆ ਮਾਰਕੀਟ ਦੇ ਦਿਓ। ਮੈਂ ਕਹਿੰਨਾ ਦੋ ਮੁਲਕਾਂ ਦੀ ਗੱਲ ਛੱਡੋ ਯਾਰ। ਸਿਲਕਨ ਰੂਟ ਦੇ ਉੱਤੇ ਪਾਓ। ਦੋ ਮੁਲਕਾਂ ਦੀ ਗੱਲ ਛੱਡੋ। 50 100 ਨੇਸ਼ਨ ਬੈਨੀਫਿਟ ਕਰਨਗੇ। ਖੜਾ ਹੋ ਜੂ ਮੁਲਕ ਅਕ ਕਿਦਾਂ ਖੜੇ ਹੋਏ ਨੇ ਬਾਕੀ ਵਿਕਸਿਤ ਦੇ ਇਦਾਂ ਹੀ ਖੜੇ ਹੋਏ ਨੇ ਨਾ ਮਤਰਾ ਇਦਾਂ ਹੀ ਖੜਾ ਹੋਏ ਨੇ ਜਦੋਂ ਉਹ ਵਰਲਡ ਵਾਰ 2 ਲੱਗੀ ਔਰ ਅੱਜ ਮੈਂ ਇਸ ਖਤਰੇ ਦੀ ਗੱਲ ਕਰ ਰਿਹਾ ਖਤਰੇ ਨੂੰ ਆਉਣ ਤੋਂ ਪਹਿਲਾਂ ਕਾਲਿਆ ਜਾ ਸਕਦਾ ਇਹ ਜਿਹੜੀ ਤੀਸਰੀ ਜੰਗ ਸਾਡੇ ਵੱਲ ਦੇਖਦੀ ਹੈ ਨਾ ਅੱਜ 6-7 ਮੁਲਕ ਐਸੇ ਨੇ ਇਹ ਅੱਗੇ ਕਦੋਂ ਕਿੱਧਰ ਨੂੰ ਆਉਣੀ ਹੈ ਕੁਝ ਨਹੀਂ ਪਤਾ ਜਾਗਰੂਕ ਹੋ ਕੇ ਅਸੀਂ ਇਹਨੂੰ ਰੋਕੀਏ UN ਦੇ ਸਪੋਰਟ ਮੰਗੀ ਔਰ UN ਦੇ ਵਿੱਚ ਮੈਜੋਰਟੀ ਸਪੋਰਟ ਮੰਗੀ ਕਿਸੇ ਇੱਕ ਦੇਸ਼ ਦੀ ਵੀਟੋ ਨਾਲ ਨਹੀਂ ਮੈਜੋਰਟੀ ਸਪੋਰਟ ਹੋਵੇ ਜਿਹੜੀ ਚੌਂ ਕਮੇਟੀ 'ਤੇ ਜਗ੍ਹਾ ਮਿਲੀ ਸਿੱਧੂ ਸਾਹਿਬ ਸਮਰਥਨ ਕਰ ਦਿਓ ਮੈਂ ਕਹਿੰਨਾ ਹਾਲਾਤ ਹਾਲਾਤ ਸੁਧਾਰਨ ਵਾਸਤੇ ਸਰਕਾਰਾਂ ਮੈਂ ਵੱਡੀ ਸਰਕਾਰ ਵਰਲਡ ਸਰਕਾਰ ਦੀ ਗੱਲ ਰਾਤ ਸੁਧਾਰੇ ਭਈਆ ਚੂਚੂ ਨਾ ਕਰੇ ਤੇ ਗਰੀਸ ਲਾਉਂਦਾ ਕੋਈ ਤੇ ਕਰੀਏ ਨਾ ਬੱਚਾ ਰੋਵੇ ਨਾ ਮਾਂ ਦੋ ਚੁੱਪ ਹੋ ਜੀ ਵੱਡੀ ਸਰਕਾਰ ਨੇ ਦੁਹਾੜੀ ਯੋਥ ਸੰਦੇ ਉਹ ਇਧਰ ਜਿੰਨਾ ਪ੍ਰਯਾਸ ਹੋ ਸਕਦਾ ਹੈ ਕੱਲ ਵਿਚਾਰਾਂ ਦੀ ਹੈ ਉਹ ਕਹੇ ਤੈਨੂੰ ਮਾੜਾ ਪੜਾ ਕੇ ਹੀ ਜੇ ਉਹ ਮਨੁੱਖਤਾ ਦਾ ਭਲਾਈ ਕਰਦਾ ਸਭ ਤੋਂ ਵੱਡਾ ਦਾ ਸਨਮਾਨ ਕਰਦਾ ਹੈ ਮਨੁੱਖਤਾ ਲੈ ਫਿਰ ਆਖਰੀ ਤੇ ਸੁਣਾ ਕੇ ਮਾੜੀ ਬਦਨਾ ਤੁਸੀਂ ਦੁਬਾਰਾ ਗੱਲ ਸੁਣਨੀ ਹੈ ਦੁਬਾਰਾ ਸੁਣ ਲੈਣਾ ਬਿਲਕੁਲ ਸੁਣਨੀ ਹੈ ਬੈਠ ਕੇ ਸੁਣਾਗੇ ਹਾਂ ਤੇ ਫਿਰ ਤੁਸੀਂ ਦੁਬਾਰਾ ਦੁਬਾਰਾ ਸੁਣ ਲੈਣਾ ਕਹਿੰਦੇ ਉਹ ਖੁਲ ਹੀ ਨਹੀਂ ਜਿਸ ਵਿੱਚ ਖੁਸ਼ਬੂ ਨਹੀਂ ਖੁਲ ਹੁੰਦਾ ਹੈ हुल वो हुल ही नहीं जिसमें खुशबू नहीं वो दिल ही नहीं जिसमें उल्फत नहीं उल्फत का मतलब मोहब्बत वो दिल ही नहीं जिसमें उल्फत नहीं लाख जौहर हों आदमी में एक इंसानियत नहीं तो कुछ नहीं, इंसान दे इंसान बनाता है एक दूसरे की खैर में ਅਮਰ ਜੀ ਉਹ ਬਰਦਾਵਾਂਗਾ ਨਾ ਤੇ ਖੈਰ ਮੰਗਾਗਾ ਖੈਰ ਮੰਗਾਗਾ ਵਸਦੇ ਵੇੜਿਆਂ ਦੀ ਖੈਰ ਮੰਗਾਗਾ ਦਿਨ ਰਾਤ ਦੀ ਖੈਰ ਮੰਗਾਗਾ ਜਿੰਦਗੀ ਦੀ ਖੈਰ ਮੰਗਾ ਜਿੰਦਗੀ ਦੀ ਠਹਿਰ ਕਾਇਨਾਤ ਦੀ ਖੈਰ ਵਸਦੇ ਵੇੜਿਆਂ ਦੀ ਖੈਰ ਦਿਨ ਰਾਤ ਦੀ ਜੈਨ ਇਸ ਤਰੀਕੇ ਨਾਲ ਮਸਤ ਆ